ਹਾਂਜੀ ਮਿੱਤਰੋ, ਅੱਜ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਆਪਣੀ ਮੋਰਿੰਡਾ ਰਿਹਾਇਸ਼ 'ਤੇ ਹਲਕੇ ਦੇ ਸਮੂਹ ਵਰਕਰਾਂ ਨੂੰ ਮਿਲਣ ਦੇ ਲਈ ਪਹੁੰਚੇ ਤੇ ਸਾਰਿਆਂ ਨੇ ਗੁਲਦਸਤਿਆਂ ਦੇ ਨਾਲ ਉਹਨਾਂ ਦਾ ਨਿੱਘਾ ਸਵਾਗਤ ਕਰਿਆ। ਤੇ ਹਰ ਵਾਰ ਦੀ ਤਰ੍ਹਾਂ ਸਭ ਤੋਂ ਪਹਿਲਾਂ ਵਾਰੀ ਆਈ ਮੇਰੇ ਸੰਬੋਧਨ ਕਰਨ ਦੀ, ਤੇ ਆਪਾਂ ਨੇ ਵੀ ਆਪਣੇ ਵਿਚਾਰ ਤੇ ਜੋ ਉਹ ਸਾਰੇ ਹਲਕੇ ਦੇ ਮੋਹਤਬਰ ਵਿਅਕਤੀਆਂ ਅਤੇ ਵਰਕਰਾਂ ਦੇ ਸਾਹਮਣੇ ਰੱਖੇ। ਤੇ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੇ ਆਪਣੇ ਸੰਬੋਧਨ ਦੇ ਵਿੱਚ ਲਗਭਗ ਅੰਬੇਡਕਰ ਸਾਹਿਬ ਦੀ ਸੋਚ ਨੂੰ ਉੱਤੇ ਚੱਕਣ ਦੀਆਂ ਅਤੇ ਕਿਸਾਨਾਂ ਬਾਰੇ ਜੋ ਉਹਨਾਂ ਨੇ ਸਟੈਂਡ ਲਿਆ ਤਾ ਉਹਦੀਆਂ ਗੱਲਾਂ ਕੀਤੀਆਂ। ਤੇ ਉਹਨਾਂ ਦੇ ਸੰਬੋਧਨ ਦੇ ਦੌਰਾਨ ਜਿਹੜਾ ਸਭ ਤੋਂ ਬੜਾ ਮੁੱਦਾ ਉੱਭਰ ਕੇ ਆਇਆ, ਉਹ ਮੋਰਿੰਡਾ ਤੇ ਚਮਕੌਰ ਸਾਹਿਬ ਵਿੱਚ ਨਸ਼ੇ ਦਾ ਮੁੱਦਾ, ਜਿਹਦੀ ਕਿ ਲਗਭਗ 70% ਵਰਕਰਾਂ ਨੇ ਇਹ ਦੱਸਿਆ ਕਿ ਚੰਨੀ ਸਾਹਿਬ, ਨਸ਼ਾ ਜਿਹੜਾ ਹੁਣ ਘਰ ਘਰ ਤੱਕ ਪਹੁੰਚਣ ਲੱਗ ਗਿਆ। ਸੋ ਚੰਨੀ ਸਾਹਿਬ ਨੇ ਵੀ ਯਕੀਨ ਦਵਾਇਆ ਵੀ ਬੇਸ਼ੱਕ ਐਮਪੀ ਮੈਂ ਜਲੰਧਰ ਦਾ, ਪਰ ਵੱਜਣਾ ਮੈਂ ਚਮਕੌਰੀਆ ਹੀ ਆ, ਸੋ ਤੁਹਾਡੀ ਪੱਗ ਨੂੰ ਕਹਿੰਦਾ ਮੈਂ ਦਾਗ ਨਹੀਂ ਲੱਗਣ ਦਿੰਦਾ, ਤੇ ਵਿਸ਼ਵਾਸ ਦਵਾਇਆ ਕਿ ਇਸ ਪੱਧਰ ਤੇ ਵੀ ਹੁਣ ਕੰਮ ਕਰਾਂਗੇ। ਬੀਬੀਆਂ ਨੇ ਮੁੱਦਾ ਇਹ ਜ਼ਿਆਦਾ ਚੱਕਿਆ ਨਸ਼ੇ ਵਾਲਾ। ਆਓ ਹੁਣ ਸੁਣੋ ਗੱਲਬਾਤ।
ਹਰ ਵਰਗ ਦੀ ਤੇ ਸਮੁੱਚੇ ਤੌਰ ਤੇ ਪੰਜਾਬ ਦੀ ਆਪਾਂ ਪਾਰਲੀਮੈਂਟ ਦੇ ਵਿੱਚ ਗੱਲ ਰੱਖੀ ਹੈ, ਗਰੀਬ ਲੋਕਾਂ ਦੀ ਗੱਲ ਰੱਖੀ ਹੈ। ਅੰਬੇਦਕਰ ਸਾਹਿਬ ਨੂੰ ਹੋਮ ਮਿਨਿਸਟਰ ਨੇ ਗਲਤ ਬੋਲਿਆ ਤਾਂ ਉਹਦੇ ਨਾਲ ਸਿੱਧੀ ਟੱਕਰ ਲਈ ਹੈ ਔਰ ਉਹਨੂੰ ਦੱਸਿਆ ਕਿ ਅੰਬੇਦਕਰ ਦਾ ਜਿਹੜਾ ਯੋਗਦਾਨ ਹੈ, ਉਹ ਦੁਨੀਆ ਦੇ ਵਿੱਚ ਬਹੁਤ ਵੱਡਾ ਹੈ। ਉਹਨੇ ਗਰੀਬਾਂ ਨੂੰ ਉੱਪਰ ਚੁੱਕਿਆ। ਕਿਸਾਨਾਂ ਦੀ ਗੱਲ ਕੀਤੀ ਹੈ, ਪੁੱਛਿਆ ਉਹਨਾਂ ਨੂੰ ਵੀ ਭਾਈ ਤੁਹਾਡਾ ਕਿਸਾਨਾਂ ਦੇ ਨਾਲ ਕਿਆ ਬੈਰ ਹੈ, ਤੁਸੀਂ ਕਿਉਂ ਸਾਡੇ ਕਿਸਾਨਾਂ ਨੂੰ ਬਰਬਾਦ ਕਰਨ ਤੇ ਲੱਗੇ ਹੋਏ ਹੋ? ਹੁਣ ਤੁਸੀਂ ਦੇਖੋ, ਜਦੋਂ ਪ੍ਰਧਾਨ ਮੰਤਰੀ ਆਏ ਸੀ ਤਾਂ ਰਸਤੇ ਵਿੱਚ ਕੁਝ ਕਿਸਾਨ ਬੈਠੇ ਸੀ, ਉਹਨਾਂ ਨੂੰ ਤਾਂ ਪਤਾ ਵੀ ਨਹੀਂ ਸੀ ਵੀ ਇੱਥੇ ਨੂੰ ਪ੍ਰਧਾਨ ਮੰਤਰੀ ਨੇ ਆਉਣਾ ਹੈ, ਕਿਉਂਕਿ ਪ੍ਰਧਾਨ ਮੰਤਰੀ ਤਾਂ ਜਹਾਜ਼ ਦੇ ਰਾਹੀਂ ਜਾਣਾ ਸੀ। ਉਹ ਜਹਾਜ਼ ਨਹੀਂ ਚੱਲਿਆ ਤਾਂ ਉਹ ਰਸਤੇ ਵਿੱਚ ਨੂੰ ਆ ਗਏ ਔਰ 1.5-2 ਕਿਲੋਮੀਟਰ ਪਿੱਛੇ ਰੁਕੇ ਹੋਏ ਹੈ। ਤੇ ਉਹ ਕਿਸਾਨਾਂ ਪਰ ਹੁਣ ਆਹ ਸਰਕਾਰ ਨੇ, ਭਗਵੰਤ ਮਾਨ ਜੀ ਨੇ 307 ਲਗਾਤੀ। ਤੁਸੀਂ ਵਿੱਚ 1.5-2 ਕਿਲੋਮੀਟਰ ਪਿੱਛੇ ਬੈਠੇ ਹੋ, ਆਪਣਾ ਕੋਈ ਲਿੰਕ ਵੀ ਨਹੀਂ ਹੈ, ਗੱਲਬਾਤ ਵੀ ਨਹੀਂ ਹੋ ਰਹੀ, ਨਾ ਉੱਥੇ ਤਾਂ ਗੋਲੀ ਜਾ ਸਕਦੀ, ਨਾ ਡਲਾ ਜਾ ਸਕਦਾ। ਤੇ 307 ਕਾਹਦੀ ਬਣ ਗਈ ਭਾਈ ਉਹਨਾਂ ਦੀ?
ਆਹ ਤਾਂ ਹੋਰ ਨੇ ਨਹੀਂ ਕਿਸੇ ਨੇ ਕਰਿਆ, ਆਪਣੇ ਵਾਲੇ ਨੇ ਕਰਿਆ। ਕਹਿੰਦੇ ਖੋਟਾ ਸਿੱਕਾ ਆਪਣਾ, ਬਗਾਨਿਆਂ ਨੂੰ ਕਿਆ ਦੋਸ਼। ਇਹ ਤਾਂ ਭਗਵੰਤ ਮਾਨ ਨੇ ਕਰਿਆ ਕਿਸਾਨਾਂ ਪਰ ਪਰਚਾ। ਸੋ ਇਸ ਤਰੀਕੇ ਦੇ ਨਾਲ ਇਹ ਸਾਰੀਆਂ ਗੱਲਾਂ ਪਾਰਲੀਮੈਂਟ ਦੇ ਵਿੱਚ ਆਪਾਂ ਉਜਾਗਰ ਕਰ ਰਹੇ ਹਾਂ। ਔਰ ਪੂਰਾ ਪੰਜਾਬ ਦੀ ਹਰ ਗੱਲ ਨੂੰ, ਹਰ ਬੱਚਿਆਂ ਨੂੰ, ਹਰ ਪੰਜਾਬ ਦੀ ਤਰੱਕੀ ਵਾਸਤੇ ਉੱਥੇ ਗੱਲ ਕਰੀ ਦੀ। ਹੁਣ ਮੈਂ ਸਿੱਖੀ ਵਾਸਤੇ ਗੱਲ ਕੀਤੀ ਕਿ ਜੀ ਸਿੱਖ ਹੈ ਜਿਹੜਾ, ਉਹਦੀ ਵੇਸ਼ਭੂਸ਼ਾ ਅਲੱਗ ਹੈ, ਬੋਲੀ ਅਲੱਗ ਹੈ। ਇਸ ਕਰਕੇ ਸਿੱਖ ਹੈ ਜਿਹੜਾ, ਉਹ ਇੱਕ ਅਲੱਗ ਕੌਮ ਹੈ, ਇਹਨੂੰ ਉਹ ਦਰਜਾ ਦਿੱਤਾ ਜਾਵੇ। ਆਰਟੀਕਲ 25 ਹੈ ਸਾਡੇ ਸੰਵਿਧਾਨ ਦਾ, ਉਹਦੇ ਸੋਧ ਹੋਣੀ ਚਾਹੀਦੀ। ਇਹ ਗੱਲ ਪੂਰੀ ਸਿੱਖ ਕੌਮ ਵਾਸਤੇ ਉੱਥੇ ਰੱਖੀ। ਸੋ ਹਰ ਵਿਸ਼ੇ ਤੇ ਗੱਲ ਕਰ ਰਹੇ ਹਾਂ ਔਰ ਜ਼ੋਰਦਾਰ ਤਰੀਕੇ ਦੇ ਨਾਲ। ਹਾਲਾਂਕਿ ਕਹਿੰਦੇ ਨਾਮ ਬਚਣਾ ਬਾਬਲਾ ਤੇਰਾ ਲੁੱਟਣ ਮਿੱਤਰਾਂ। ਮੈਂ ਜੋ ਵੀ ਕਰੂੰਗਾ, ਚੰਗਾ ਕਰਾਂ, ਮਾੜਾ ਕਰਾਂ, ਨਾਮ ਤੁਹਾਡਾ ਬਚਣਾ। ਕਿਉਂਕਿ ਨਾਮ ਅਗਲੇ ਕਹਿੰਦੇ ਜੀ ਇਹ ਚਮਕੌਰ ਸਾਹਿਬ ਦਾ, ਇਹ ਚਮਕੌਰੀਆਂ ਦਾ, ਇਹ ਮੋਰਿੰਡੇ ਵਾਲਿਆਂ ਦਾ। ਸੋ ਨਾਮ ਤੁਹਾਡਾ ਹੀ ਬਚਣਾ। ਇਸ ਕਰਕੇ ਮੈਂ ਹਮੇਸ਼ਾ ਤੁਹਾਨੂੰ ਵਿਸ਼ਵਾਸ ਦਿਵਾਉਣਾ, ਅੱਗੇ ਵੀ ਦਵਾਇਆ ਕਿ ਤੁਹਾਡੀ ਕਦੇ ਪੱਗ ਨੂੰ ਦਾਗ ਨਹੀਂ ਲੱਗੇਗਾ, ਤੁਹਾਡੀ ਪੱਗ ਉੱਚੀ ਓ ਕਰਾਂਗਾ ਜਿੱਥੇ ਵੀ ਜਾਵਾਂਗਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।